ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Rakesh Kumar, RK TV centre, Kukkan ਵਾਲਾ ਪੈਟਰੋਲ ਪੰਪ ਦੇ ਸਾਹਮਣਿਓਂ। ਤੇ ਸਾਡੇ ਕੋਲ ਨਾ ਛੋਟੀ ਜੀ ਗੁੜੀਆ ਜਿਹੜੀ 13 ਸਾਲ ਦੀ ਉਮਰ ਦੇ ਵਿੱਚ ਸਾਡੇ ਕੋਲ ਆਈ ਸੀ। ਇਸ ਟਾਈਮ ਲਗਭਗ ਇਹਦੀ 14 14.5 ਸਾਲ ਦੀ ਉਮਰ ਹੋ ਗਈ ਆ, ਠੀਕ ਹੈ ਜੀ। ਤੇ ਇਹ ਗੁੜੀਆ ਨੇ ਬਹੁਤ ਮਿਹਨਤ ਕੀਤੀ ਆ। ਇਹ 3:30 4 ਵਜੇ ਸਕੂਲ ਤੋਂ ਬਾਅਦ ਆਉਂਦੀ ਆ ਤੇ ਸਾਡੇ ਨਾਲ 8, 9, 10 ਜੇ ਰਾਤ ਦੇ 11 12 ਵਜਣ ਦੇ ਨਾਲ ਹੀ ਵਰਕ ਕਰ ਰਹੀ ਆ ਤੇ ਬਹੁਤ ਮਿਹਨਤ ਕਰ ਰਹੀ ਆ, ਆਪਣੇ ਕੰਮ ਨੂੰ ਕੰਮ ਸਮਝਦੀ ਆ। ਤੇ ਇਹ ਕੰਮ ਜੀ LED repairing ਵਿੱਚ ਜੋ ਵੀ ਕੋਈ ਲਾਈਨਿੰਗ ਹੁੰਦੀ ਆ, ਜੋ ਵੀ ਕੋਈ ਪ੍ਰੋਬਲਮ ਹੁੰਦੀ ਆ, ਜੋ ਇਸ ਟਾਈਮ ਹਾਈ ਲੈਵਲ ਤੇ Punjab ਦੇ ਵਿੱਚ ਇੱਕੋ ਹੀ ਮੇਰੇ ਹਿਸਾਬ ਨਾਲ ਇਹ ਗੁੜੀਆ ਹੈਗੀ ਆ ਤੇ ਜਿਹੜੀ ਇਹ ਕੰਮ ਕਰ ਰਹੀ ਆ। ਇਹਨੂੰ ਬੌਂਡਿੰਗ ਮਸ਼ੀਨ ਜਿਹੜੀ ਚਲਾਉਣੀ ਆ ਰਹੀ ਆ। ਇੱਕ ਸਾਡੇ ਕੋਲ ਲੱਗੀ ਜਿਹੜੀ Punjab ਦੇ ਵਿੱਚ ਇੱਕੋ ਮਸ਼ੀਨ ਹੈਗੀ ਆ, ਲੇਜ਼ਰ ਮਸ਼ੀਨ, ਜਿਹੜੀ ਤੁਸੀਂ ਸ਼ੋਟ ਲਏ ਹੋਏ ਨੇ, ਉਹ ਲੇਜ਼ਰ ਮਸ਼ੀਨ, ਉਹਦੇ ਵਿੱਚ ਵੀ ਇਹ ਬਹੁਤ ਪਰਫੈਕਟ ਹੈਗੀ ਆ, ਠੀਕ ਹੈ ਜੀ। ਤੇ ਮੈਨੂੰ ਸਮਾਂ ਸਿੱਖਦਿਆਂ ਘੱਟ ਤੋਂ ਘੱਟ ਵੀ ਇਸ ਵਿੱਚ 17 ਤੋਂ 18 ਸਾਲ ਲੱਗੇ ਸੀ, ਜੋ ਇਸ ਗੁੜੀਆ ਨੇ 2 ਸਾਲ ਦੇ ਵਿੱਚ ਆਪਣੀ ਨਾ ਪੂਰੀ ਟ੍ਰੇਨ ਹੋ ਗਈ ਆ। ਸਾਡੇ ਕੋਲੋਂ 17 18 ਬੰਦਿਆਂ ਦਾ ਸਟਾਫ ਆ, ਉਹ 17 18 ਬੰਦਿਆਂ ਦੀ ਇਹ ਉਸਤਾਦ ਆ। ਇਸ ਟਾਈਮ ਸਾਰਿਆਂ ਬੰਦਿਆਂ ਨੂੰ ਗਾਈਡ ਕਰਦੀ ਏ ਜਦੋਂ ਆਉਂਦੀ ਆ। ਫਿਰ ਜੋ ਕੁਝ ਇਹਨੂੰ ਨਹੀਂ ਪਤਾ ਲੱਗਦਾ, ਸਾਰਿਆਂ ਨੂੰ ਪੁੱਛਦੀ ਵੀ ਆ ਤੇ ਜੋ ਇਹਦੇ ਵਿੱਚ ਨੌਲੇਜ ਇਹਨੂੰ ਲੱਭਦੀ ਆ ਰੋਜ਼ ਦੀ, ਉਹ ਆਪਣੇ ਦੂਜਿਆਂ ਨਾਲ ਸ਼ੇਅਰ ਵੀ ਕਰਦੀ ਆ।
ਕਿਹੜੀ ਕਲਾਸ 'ਚ ਪੜ੍ਹਦੀ ਹੈ?
ਇਹ ਜੀ ਇਸ ਟਾਈਮ 8ਵੀਂ ਕਲਾਸ ਵਿੱਚ ਪੜ੍ਹ ਰਹੀ ਆ ਤੇ ਘਰ ਦੇ ਹਾਲਾਤ ਤੇ ਬਹੁਤ ਮਾੜੇ ਸੀ ਇਹਦੇ। ਇਹਦੇ ਪਾਪਾ ਜੀ ਵੀ ਇਸ ਟਾਈਮ ਮਤਲਬ ਦਿਹਾੜੀ ਦੱਪੇ ਵਾਲੇ ਸੀ ਤੇ ਉਹਨਾਂ ਦਾ ਦੋ ਤਿੰਨ ਵਾਰੀ ਐਕਸੀਡੈਂਟ ਹੋਣ ਕਰਕੇ ਉਹਨਾਂ ਦੇ ਬਹੁਤ ਮਤਲਬ ਹਾਲਾਤ ਮਾੜੇ ਸੀ। ਤੇ ਉਹਨਾਂ ਦੀ ਜਿਹੜੀ ਗੁੜੀਆ ਇਹ ਛੋਟੀ ਜੀ ਆ ਤੇ ਇੱਕ ਇਹਨਾਂ ਦਾ ਬੇਟਾ ਵਾ ਜਿਹੜਾ ਉਹ ਵੀ ਬਹੁਤ ਮਿਹਨਤ ਕਰ ਰਿਹਾ ਤੇ ਇੱਕ ਜਿਹੜੀ ਆ ਗੁੜੀਆ ਹੁਣ ਜਿਹੜੀ ਸਾਡੇ ਨਾਲ ਵਰਕ ਕਰਦੀ ਪਈ ਆ, ਉਹ ਇਸ ਟਾਈਮ ਆਉਣ ਵਾਲੇ ਸਮੇਂ ਵਿੱਚ ਇਹ ਪੂਰੀ ਮਤਲਬ ਕਿ ਲੋਕੀ ਕਹਿੰਦੇ ਸੀ ਕਿ ਗੁੜੀਆਂ ਜਿਹੜੀਆਂ ਵਾ ਬਹੁਤ ਘੱਟ ਹੁੰਦੀਆਂ ਨੇ, ਕਿ ਕੰਮਕਾਰ ਵਿੱਚ ਪਿੱਛੇ ਨੇ, ਅੱਜ ਕੱਲ੍ਹ ਜੋ ਸੋਚਦੇ ਸੀ, ਪੂਰਨ ਹੱਤਿਆ ਵੀ ਕਰਦੇ ਸੀ। ਲੇਕਿਨ ਮੇਰੇ ਹਿਸਾਬ ਨਾਲ ਜੇ ਬੱਚੇ ਨੂੰ ਇੰਟਰਸਟਿੰਗ ਹੈਗਾ ਨਾ ਕੰਮ ਸਿੱਖਣ 'ਚ, ਉਹਨੂੰ ਜ਼ਰੂਰ ਸਿਖਾਉਣਾ ਚਾਹੀਦਾ, ਕਿਉਂਕਿ ਇਹ ਸਿਰਫ 14 ਸਾਲ ਦੇ ਵਿੱਚ ਇਸ ਟਾਈਮ ਮਤਲਬ ਜਿਹੜਾ 20 30 ਸਾਲਾਂ ਦੇ ਵਿੱਚ ਬੰਦਾ ਕੰਮ ਸਿੱਖਦਾ ਨਾ, ਉਹ ਇਸ ਟਾਈਮ ਸਿੱਖ ਚੁੱਕੀ ਹੈ।
ਇਸ ਤਰ੍ਹਾਂ ਦੀਆਂ ਐਲਈਡੀਆਂ ਰਿਪੇਅਰ ਕਰਦੀ?
ਸਰ, ਇਹ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਨਾ, ਇਹ ਸਾਰਿਆਂ ਵਿੱਚ ਮਤਲਬ ਕਿ ਕੰਮ ਕਰ ਰਹੀ ਹੈ। ਇਹ ਜਿਹੜਾ ਕੰਮ ਇੱਕ ਆਮ ਲੋਕੀ ਦੇ ਮਕੈਨਿਕ ਬਹੁਤ ਹੈਗੇ ਨੇ ਜਿਹੜੇ ਕੰਮ ਕਰਦੇ ਨੇ, ਇਹ ਬਰੀਕੀ ਤੋਂ ਬਰੀਕੀ ਜਿਹੜਾ ਕੰਮ ਆ ਉਹਦੇ ਵਿੱਚ ਵਰਕਿੰਗ ਕਰ ਰਹੀ ਆ। ਜਿਹੜੇ ਵਿੱਚ ਮੰਨ ਲਓ ਕਿ ਅੰਦਰ ਪਿਕਸਲ ਹੁੰਦੇ ਨੇ, ਲੱਖਾਂ ਦੇ ਨਾਲ ਪਿਕਸਲ ਹੁੰਦੇ ਨੇ, ਇਹ ਉਹਨਾਂ ਵਿੱਚ ਵਰਕਿੰਗ ਕਰ ਰਹੀ ਆ। ਆਮ ਮਕੈਨਿਕਾਂ ਵਾਂਗੂ ਨਹੀਂ ਇਹ ਕੰਮ ਕਰ ਰਹੀ, ਜਿਹੜੀ ਡੂੰਘਾਈ ਵਿੱਚ ਜਾਣ ਵਾਲਾ ਕੰਮ ਹੈ ਨਾ, ਉਹਦੇ ਵਿੱਚ ਕਰ ਰਹੀ ਆ।
ਐਲਈਡੀ ਸਮਾਰਟ ਤਰ੍ਹਾਂ ਕਰਦੀ ਹੈ?
ਸਰ, LED smart ਜਿਹੜੇ ਕਰਨੇ, ਉਹਦੇ ਇੱਕ ਨੋਰਮਲ ਕਈ ਮਕੈਨਿਕ ਕਰ ਲੈਂਦੇ ਨੇ, ਲਾਈਟਾਂ ਚੇਂਜ ਕਰਨੀਆਂ ਉਹ ਕਰ ਲੈਂਦੇ ਨੇ। ਸਾਰਿਆਂ ਨਾਲੋਂ ਵੱਡਾ ਜਿਹੜਾ ਕੰਮ ਹੁੰਦਾ ਇਹ ਪੈਨਲ, LED ਦੇ ਪੈਨਲ ਦਾ ਹੁੰਦਾ ਹੈ, ਜਿਹੜਾ ਕਿ Punjab ਦੇ ਵਿੱਚ ਬਹੁਤ ਘੱਟ ਆ, ਜਿਨ੍ਹਾਂ ਕਰਕੇ ਐਲਈਡੀਆਂ ਲੋਕਾਂ ਦੀਆਂ ਵੇਸਟ ਹੋ ਜਾਂਦੀਆਂ ਸੀ। ਇਹ ਜਿਹੜੀ ਗੁੜੀਆ ਨਾ LED ਦੇ ਪੈਨਲ ਤੇ ਕੰਮ ਕਰ ਰਹੀ ਹੈ, ਜਿਹਨੂੰ ਡਿਸਪਲੇ ਗਲਾਸ ਪੈਨਲ ਕਹਿ ਲੈਂਦੇ ਆ। ਟੁੱਟਾ ਨਹੀਂ ਰਿਪੇਅਰ ਹੁੰਦਾ, ਵੈਸੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਨਾ, ਇਹ ਸਾਰਾ ਹੀ ਵਰਕਿੰਗ ਕਰ ਰਹੀ ਹੈ।
ਹਾਂਜੀ ਬੇਟਾ ਜੀ, ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਹੈਗਾ ਪਿੰਕੀ ਤੇ ਉਮਰ 14 ਸਾਲ ਆ। ਤੇ LED repair ਕਰਦੀ ਹਾਂ, ਕਾਫੀ ਦਿਨ ਹੋ ਗਿਆ ਤੇ ਸਿੱਖਦੀ ਪਈ ਸੀ ਜਾਂਚ ਕਿ LED repair ਕਰਨੀ ਆ।
ਅਤੇ ਕਾਫੀ ਦਿਨ ਹੋ ਗਏ ਕਿ ਕਰਦੀ ਪਈ ਸੀ, ਫਿਰ ਹੌਲੀ ਹੌਲੀ ਜਾਂਚ ਆਈ ਗਈ ਅਤੇ ਕਿੱਦਾਂ ਰਿਪੇਅਰ ਕਰਨੀ ਹੈ, ਕਿੱਦਾਂ ਪੈਨਲ ਫੜਨਾ। ਫਿਰ ਹੌਲੀ ਹੌਲੀ ਜਾਂਚ ਆਉਂਦੀ ਰਹੀ ਅਤੇ ਫਿਰ ਇੱਦਾਂ ਹੀ ਮੈਂ ਹੌਲੀ ਹੌਲੀ ਜਾ ਕਰਦੀ। ਸਕੂਲੋਂ ਆਣ ਕੇ ਮੈਂ 3:30 ਵਜੇ ਆ ਜਾਂਦੀ ਸੀ ਅਤੇ 3:30 ਵਜੇ ਆਣ ਕੇ ਮੈਂ ਉਸੇ ਟਾਈਮ ਹੀ ਸ਼ੋਪ 'ਤੇ ਚਲੀ ਜਾਂਦੀ ਸੀ।
ਜੀ।
ਅਤੇ
ਕਿੰਨੇ ਸਾਲ ਦੀ ਉਮਰ ਸ਼ੁਰੂ ਕੀਤਾ ਸੀ ਕੰਮ ਇਹ?
ਇਹ ਮੈਂ ਹੁੰਦੀ ਸੀ 9-10 ਕੁ ਸਾਲ ਦੀ ਹੁੰਦੀ ਸੀ ਅਤੇ ਉਦੋਂ ਦੀ ਮੈਂ ਜਾਂਦਾ ਪਈ ਸੀ ਹੌਲੀ ਹੌਲੀ।
ਸ਼ੌਂਕ ਨਾਲ ਆਏ ਸੀ ਜਾਂ ਮਜਬੂਰੀ ਕਰਕੇ?
ਮਜਬੂਰੀ ਦੇ ਨਾਲ ਹੋਈ ਸੀ।
ਮਜਬੂਰੀ ਕੀ ਹੈ?
ਕਿ ਪਾਪਾ ਦੀ ਬਾਂਹ ਦਾ ਆਪਰੇਸ਼ਨ ਹੋਇਆ ਸੀ ਅਤੇ ਫਿਰ ਮਜਬੂਰੀ ਪੈ ਗਈ ਕਿ ਪੈਸੇ ਨਹੀਂ ਸੀ ਅਤੇ ਫਿਰ ਇਸ ਲਈ ਕੰਮ ਕਰਨਾ ਪਿਆ ਕਿ LED repair ਕਰਨੀ ਪਈ ਉਸੇ ਹਿਸਾਬ ਨਾਲ। ਫਿਰ ਵੀਰਾ ਵੀ ਸੀ, ਉਹ ਵੀ ਕੰਮ ਕਰਦੇ ਸੀ ਅਸੀਂ ਕਿ LED repair ਕਰਦੇ ਸੀ। ਅਤੇ
ਇਹੀ ਲਾਈਨ ਕਿਉਂ ਚੁਣੀ ਤੁਸੀਂ?
ਇਹੀ ਲਾਈਨ ਕਿ ਪਹਿਲੇ ਮੈਂ ਜਾਂਦੀ ਨਹੀਂ ਸੀ ਅਤੇ ਹੁਣ ਹੌਲੀ ਹੌਲੀ ਜਾਂਦਾ ਵੀ ਵੀਰੇ ਦੇ ਨਾਲ, ਕਿ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਚਲਾ ਤੈਨੂੰ ਮੈਂ ਦੁਕਾਨ 'ਤੇ ਲੈ ਕੇ ਜਾਵਾਂ, ਕਿ ਜਾਚ ਸਿਖਾਵਾਂ ਕਿ ਤੈਨੂੰ ਕਿੱਦਾਂ ਕੰਮ ਕਰੀਦਾ, ਕਿ ਤੇਰੀ ਵੀ ਸਪੋਰਟ ਹੋਵੇ, ਕਿ ਕਈ ਤੈਨੂੰ ਬਾਹਰੋਂ ਬੂਹਰੋਂ ਆਣ ਕੇ ਕਹਿਣ ਕਿ LED repair ਕਰਦੀ ਆ।
ਹੁਣ ਕਿੰਨਾ ਚੰਗਾ ਲੱਗਦਾ ਜਦੋਂ ਲੋਕ ਆ ਕੇ ਉਸਤਾਦ ਜੀ ਕਹਿੰਦੇ ਨੇ, ਪਿੰਕੀ ਉਸਤਾਦ ਵੀ ਕਹਿੰਦੇ ਲੋਕ ਆ ਕੇ, ਤੇ ਫਿਰ ਕਿੰਨਾ ਕੁ ਮਨ ਨੂੰ ਚੰਗਾ ਲੱਗਦਾ?
ਵਧੀਆ ਲੱਗਦਾ ਕਿ ਜਦੋਂ ਕੋਈ ਆਣ ਕੇ ਕਹਿੰਦਾ ਕਿ ਉਸਤਾਦ ਜੀ ਕਿੱਦਾਂ LED ਬਣਨੀ ਆ, ਕਿੱਦਾਂ ਰਿਪੇਅਰ ਹੋਣੀ ਆ, ਸਾਨੂੰ ਵੀ ਦੱਸੋ ਕਿ।
ਪਹਿਲੀ ਜੀ, ਪਹਿਲੀ LED ਕਿਹੜੀ ਸੀ ਜਦੋਂ ਰਿਪੇਅਰ ਕੀਤੀ, ਕਿੰਨੇ ਇੰਚ ਦੀ ਸੀ?
ਰਿਪੇਅਰ ਕੀਤੀ।
ਪਹਿਲੀ LED ਹੈਗੀ ਸੀ 32 ਇੰਚ ਦੀ, ਉਹ ਰਿਪੇਅਰ ਕੀਤੀ ਸੀ, ਉਹਦੀਆਂ ਲਾਈਨਾਂ ਆਉਂਦੀਆਂ ਸੀ ਅਤੇ ਉਹ ਵੀ ਰਿਪੇਅਰ ਕੀਤੀ ਸੀ।
ਜੀ। ਹੂੰ।
ਅਤੇ 32 ਤੋਂ ਲੈ ਕੇ 43, 44 ਜਿੰਨੀ ਵੀ LED ਆ ਉਹ ਵੀ ਰਿਪੇਅਰ ਕਰ ਲੈਂਦੀ।
ਇਹ ਮਸ਼ੀਨ ਆਪ ਚਲਾ ਲੈਂਦੇ ਹੋ ਸਾਰੀਆਂ?
ਹਾਂਜੀ, ਮਸ਼ੀਨ ਆਪ ਹੀ ਚਲਾ ਲਈਦੀ ਹੈ।
ਇਹ ਕਿਹੜੀ ਕੀ ਨਾਂ ਲੈਂਦੇ ਮਸ਼ੀਨਾਂ ਦਾ ਜਿੱਥੇ ਐਲਈਡੀ ਰਿਪੇਅਰ ਕਰਦੇ ਹੋ?
ਇੱਕ ਲੇਜ਼ਰ ਮਸ਼ੀਨ ਹੈ ਅਤੇ ਇੱਕ ਬੋਂਡਿੰਗ ਮਸ਼ੀਨ ਹੈ।
LED ਬਣਾਉਂਦੇ ਹੋ ਜਾਂ ਹੋਰ ਵੀ ਕੋਈ ਚੀਜ਼ਾਂ ਰਿਪੇਅਰ ਕਰਦੇ ਹੋ?
LED ਵੀ ਬਣਾਉਂਦੇ ਹਾਂ ਰਿਪੇਅਰ, ਜਿੱਦਾਂ ਬੈਕ ਲਾਈਟ ਖਰਾਬ ਹੋ ਗਈ ਹੋਵੇ, ਬੰਦ ਹੋ ਗਈ ਹੋਵੇ, ਬਿਲਕੁਲ ਹੀ ਬੰਦ ਹੋ ਗਈ ਹੋਵੇ, ਉਹ ਵੀ ਰਿਪੇਅਰ ਕਰ ਦਈਦੀ।
ਤੇ ਬੇਟਾ ਜੀ, Punjab ਦੇ ਵਿੱਚੋਂ ਆਉਂਦੇ ਤੁਹਾਡੇ ਰਿਪੇਅਰ ਵਾਸਤੇ ਜਾਂ ਬਾਹਰੋਂ ਵੀ ਆਉਂਦੇ?
ਕਿੱਥੋਂ ਕਿੱਥੋਂ ਦੇ?
Punjab ਤੋਂ ਵੀ ਆਉਂਦੇ ਨੇ, ਬਾਹਰੋਂ ਵੀ ਆਉਂਦੇ ਨੇ, ਹਿਮਾਚਲ, ਚੰਡੀਗੜ੍ਹ, ਲੁਧਿਆਣਾ, ਇਸ ਤੋਂ ਅੱਗੇ ਕਾਫੀ ਆਉਂਦੇ ਨੇ।
ਹੂੰ। ਜੀ।
ਹਾਂਜੀ।
ਕੀ ਅਪੀਲ ਕੀ ਲਾਉਣੀ ਚਾਹੁੰਦੇ ਹੋ ਤੁਸੀਂ?
ਵੀ ਇੱਦਾਂ ਕਿ ਘਰ ਦੇ ਖਰਚੇ ਪੂਰੇ ਹੋ ਜਾਣ, ਕਿ ਘਰ ਦੇ ਖਰਚੇ ਪੂਰੇ ਹੋਣ, ਫੀਸ ਤਾਰੀ ਜਾਵੇ ਅਤੇ ਇਹੀ ਆ।
ਠੀਕ।